ਧਨੀ ਤੇਗ ਦੇ ਤੇਗ ਬਹਾਦਰ ਘਰ ਅਵਤਾਰ ਲਿਆ, ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ। ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ।
ਉਹ ਕਰ ਦੂ ਬੰਦ ਸਕੀਮਾਂ ਕੁੱਲ ਜ਼ੁਲਮਾਂ ਦੀ ਲਹਿਰ ਦੀਆਂ, ਕੁੱਲ ਜ਼ੁਲਮਾਂ ਦੀ ਲਹਿਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਓ ਧਨੀ ਤੇਗ ਦੇ ਤੇਗ ਬਹਾਦਰ ਘਰ ਅਵਤਾਰ ਲਿਆ, ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ। ਮਾਂ ਗੁਜਰੀ ਨੇ ਦਰਸ਼ਨ ਕਰਕੇ ਸੀਨਾ ਠਾਰ ਲਿਆ।
ਉਹ ਕਰ ਦੂ ਬੰਦ ਸਕੀਮਾਂ ਕੁੱਲ ਜ਼ੁਲਮਾਂ ਦੀ ਲਹਿਰ ਦੀਆਂ, ਕੁੱਲ ਜ਼ੁਲਮਾਂ ਦੀ ਲਹਿਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਪਟਨੇ ਦੀ ਧਰਤੀ ਤੇ ਮੀਂਹ ਮਿਹਰਾਂ ਦੇ ਵਸਣ ਪਏ, ਟਹਿਕ ਪਈਆਂ ਗੁਲਜ਼ਾਰਾਂ ਭਾਰ ਸੁਗੰਧੀ ਚੱਖਣ ਪਏ। ਪਟਨੇ ਦੀ ਧਰਤੀ ਤੇ ਮੀਂਹ ਮਿਹਰਾਂ ਦੇ ਵਸਣ ਪਏ, ਟਹਿਕ ਪਈਆਂ ਗੁਲਜ਼ਾਰਾਂ ਪੌਰ ਸੁਗੰਧੀ ਚੱਖਣ ਪਏ। ਟਹਿਕ ਪਈਆਂ ਗੁਲਜ਼ਾਰਾਂ ਪੌਰ ਸੁਗੰਧੀ ਚੱਖਣ ਪਏ।
ਉਹ ਪਿਆਰ 'ਚ ਹੋ ਜੂ ਵਾਧਾ, ਪਿਆਰ 'ਚ ਹੋ ਜੂ, ਪਿਆਰ 'ਚ ਹੋ ਜੂ ਵਾਧਾ, ਗੱਲਾਂ ਮੁੱਕੀਆਂ ਵੈਰ ਦੀਆਂ, ਗੱਲਾਂ ਮੁੱਕੀਆਂ ਵੈਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਓ ਭੀਖਮ ਵਰਗੇ ਫਕਰਾਂ ਨੇ ਉਹ ਆਖ ਸੁਣਾਇਆ ਏ, ਹੇਮਕੁੰਟ ਦਾ ਹੇਮਕੁੰਟ ਦਾ ਵਾਸੀ ਚੱਲ ਪਟਨੇ ਵਿੱਚ ਆਇਆ ਏ। ਹੇਮਕੁੰਟ ਦਾ ਵਾਸੀ ਚੱਲ ਪਟਨੇ ਵਿੱਚ ਆਇਆ ਏ।
ਉਹ ਝੁਕ ਪਟਨੇ ਵੱਲ ਪੜ੍ਹੇ ਨਮਾਜ਼ਾਂ ਪਹਿਲੇ ਪਹਿਰ ਦੀਆਂ, ਨਮਾਜ਼ਾਂ ਪਹਿਲੇ ਪਹਿਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਲੈ ਕੇ ਨਾਲ ਮੁਰੀਦ ਪੀਰ ਫਿਰ ਚੱਲ ਪਿਆ ਦਰਸ਼ਨ ਨੂੰ, ਦਿਲ ਪੈਂਦਾ ਸੀ ਕਾਹਲਾ ਚਰਨ ਗੁਰਾਂ ਦੇ ਪਰਸਣ ਨੂੰ। ਦਿਲ ਪੈਂਦਾ ਸੀ ਕਾਹਲਾ ਚਰਨ ਗੁਰਾਂ ਦੇ ਪਰਸਣ ਨੂੰ।
ਉਹ ਪੈਦਲ ਪੰਧ ਵਧੇਰੇ, ਪੈਦਲ ਪੰਧ, ਪੈਦਲ ਪੰਧ ਵਧੇਰੇ, ਸ਼ਰਦੀਆਂ ਪੈਂਦੀਆਂ ਕਹਿਰ ਦੀਆਂ, ਸ਼ਰਦੀਆਂ ਪੈਂਦੀਆਂ ਕਹਿਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਓ ਸੋਹਣਾ ਨਾਮ ਗੋਬਿੰਦ ਰੱਖਿਓ ਲਾਲ ਹਮਾਰੇ ਦਾ, ਛੇਤੀ ਦਰਸ਼ਨ ਪਾਊ ਮੈਂ ਨੈਣਾਂ ਦੇ ਤਾਰੇ ਦਾ। ਸੋਹਣਾ ਨਾਮ ਗੋਬਿੰਦ ਰੱਖਿਓ ਲਾਲ ਹਮਾਰੇ ਦਾ, ਛੇਤੀ ਦਰਸ਼ਨ ਛੇਤੀ ਦਰਸ਼ਨ ਪਾਊ ਮੈਂ ਨੈਣਾਂ ਦੇ ਤਾਰੇ ਦਾ। ਛੇਤੀ ਦਰਸ਼ਨ ਪਾਊ ਮੈਂ ਨੈਣਾਂ ਦੇ ਤਾਰੇ ਦਾ।
ਓ ਮਿੱਠੀ ਸੁਰ ਵਿੱਚ ਗਾਉਂਦੀਆਂ ਪਰੀਆਂ ਪਲ ਨਾ ਠਹਿਰਦੀਆਂ, ਪਰੀਆਂ ਪਲ ਨਾ ਠਹਿਰਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ।
ਉਹ ਭੁੱਲਿਆਂ ਨੂੰ ਸਮਝਾ ਕੇ ਸੋਝੀ ਦੇਊ ਹਜ਼ਾਰਾਂ ਨੂੰ, ਲਿਖ ਲਿਖ ਕੇ ਗੁਰਨਾਮ ਕਵੀਸ਼ਰ ਗਾਉਣਗੇ ਵਾਰਾਂ ਨੂੰ। ਲਿਖ ਲਿਖ ਕੇ ਗੁਰਨਾਮ ਕਵੀਸ਼ਰ ਗਾਉਣਗੇ ਵਾਰਾਂ ਨੂੰ।
ਰੱਖੂ ਯਾਦ ਜਮਾਨਾ, ਰੱਖੂ ਯਾਦ,
ਰੱਖੂ ਯਾਦ ਜ਼ਮਾਨਾ ਨਜ਼ਮਾਂ ਲਿਖੀਆਂ ਸ਼ਹਿਰ ਦੀਆਂ, ਨਜ਼ਮਾਂ ਲਿਖੀਆਂ ਸ਼ਹਿਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ। ਨੂਰੋ ਨੂਰ ਹੋ ਗਈਆਂ ਗਲੀਆਂ ਪਟਨੇ ਸ਼ਹਿਰ ਦੀਆਂ, ਗਲੀਆਂ ਪਟਨੇ ਸ਼ਹਿਰ ਦੀਆਂ।
ਸਾਰੀਆਂ ਸੰਗਤਾਂ ਨੂੰ ਮੇਰੇ ਕਲਗੀਆਂ ਵਾਲੇ ਪਿਤਾ ਜੀ ਦੇ ਪਾਵਨ ਪ੍ਰਕਾਸ਼ ਦਿਹਾੜੇ ਦੀਆਂ ਇੱਕ ਵਾਰ ਫਿਰ ਲੱਖ ਲੱਖ ਵਧਾਈਆਂ ਹੋਣ ਜੀ। ਵਧਾਈਆਂ ਆ ਰਹੇ ਨੇ।